ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ Punjabi dairyman ਸੋਲਰ ਦੇ YouTube channel ਨਾਲ। ਪਿੰਡ ਹੈ ਜਗਾਰਾਮ ਤੀਰਥ, ਤਲਵੰਡੀ ਸਾਬੋ, ਬਠਿੰਡਾ। ਇੱਥੇ INVT ਦੀ ਡਰਾਈਵ ਦੇ ਪੈਰਾਮੀਟਰ ਸੈਟਿੰਗ ਕਰਵਾਈ ਹੈ। 10 ਹਾਰਸ ਪਾਵਰ ਦਾ ਸੋਲਰ ਸਿਸਟਮ ਲੱਗਾ ਇੱਥੇ। ਪੈਰਾਮੀਟਰ ਸੈਟਿੰਗ ਦੇ ਵਿੱਚ ਇਸ਼ੂ ਸੀ, ਜਿਹਦੇ ਕਰਕੇ ਸਿਸਟਮ ਚੱਲਦਾ ਨਹੀਂ ਸੀ। ਪੈਰਾਮੀਟਰ ਸੈਟਿੰਗ ਕਰਵਾ ਕੇ ਸਿਸਟਮ ਨੂੰ ਚੱਲਦਾ ਕੀਤਾ। 3:35 ਦਾ ਟਾਈਮ ਹੈ, 36 ਫ੍ਰੀਕੁਐਂਸੀ ਤੇ ਮੋਟਰ ਇਸ ਟਾਈਮ ਚੱਲੀ ਜਾਂਦੀ ਹੈ। ਤੁਹਾਨੂੰ ਪਾਣੀ ਵੀ ਵਿਖਾ ਦਿੰਨੇ ਆ। ਤੁਹਾਡੇ ਵੀ ਕੋਈ ਅਗਰ ਸੋਲਰ ਸਿਸਟਮ ਲੱਗਿਆ ਹੈ, ਉਹਦੇ 'ਚ ਕੋਈ ਦਿੱਕਤ ਪ੍ਰੋਬਲਮ ਹੈ, ਪੈਰਾਮੀਟਰ ਦਾ ਇਸ਼ੂ ਹੈ ਜਾਂ ਤੁਹਾਡਾ ਪੰਪ ਪਾਣੀ ਘੱਟ ਕੱਢਦਾ, ਤੁਸੀਂ ਸੋਲਰ ਸਿਸਟਮ ਲਵਾਇਆ ਪਰ ਪਰਫਾਰਮੈਂਸ ਨਹੀਂ ਪੂਰੀ ਹੋਈ, ਉਹ ਮਜ਼ਾ ਨਹੀਂ ਆਇਆ ਜੋ ਤੁਸੀਂ ਚਾਹੁੰਦੇ ਸੋ, ਸੋਲਰ ਸਿਸਟਮ ਨਾਲ ਪਾਣੀ ਦੀ ਗੱਲ ਨਹੀਂ ਬਣੀ, ਤੇ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਸਾਡਾ ਨੰਬਰ ਹੈ 98145 71211। ਇਸ ਤੋਂ ਇਲਾਵਾ ਕੋਈ ਨਵਾਂ ਸੋਲਰ ਸਿਸਟਮ ਲਵਾਉਣਾ ਚਾਹੁੰਦੇ ਹੋ, ਟਰਾਲੀ ਦੇ ਉੱਤੇ ਫਿੱਟ ਕਰਵਾਉਣਾ ਚਾਹੁੰਦੇ ਹੋ ਜਾਂ ਫਿਰ ਰੋਟੇਟੇਬਲ ਸਟਰਕਚਰ ਜਾਂ ਫਿਕਸ ਸਟਰਕਚਰ ਲਵਾਉਣਾ ਚਾਹੁੰਦੇ ਹੋ, ਤਾਂ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। Punjabi dairyman ਸੋਲਰ ਤੇ ਜ਼ਿਮੀਂਦਾਰਾ ਸੋਲਰ ਰਾਜਪੁਰਾ ਜਾਣਿਆ ਜਾਂਦਾ ਹੈ ਵਧੀਆ ਏ ਗ੍ਰੇਡ ਕੁਆਲਿਟੀ ਦੇ ਸੋਲਰ ਸਿਸਟਮ ਤੇ ਚੰਗੀ ਸਰਵਿਸ ਕਰਕੇ। ਤੁਸੀਂ ਸਾਡੇ ਤੋਂ on grid, off grid, hybrid rooftop ਤੇ 1 ਹਾਰਸ ਪਾਵਰ ਤੋਂ ਲੈ ਕੇ 50 ਹਾਰਸ ਪਾਵਰ ਤੱਕ ਦੀਆਂ ਸੋਲਰ ਸਬਮਰਸੀਬਲ ਤੇ ਸੋਲਰ ਮੋਨੋਬਲਾਕ ਮੋਟਰਾਂ ਲਵਾ ਸਕਦੇ ਹੋ। ਨਵਾਂ ਸੋਲਰ ਸਿਸਟਮ ਲਗਵਾਉਣ ਵਾਸਤੇ, ਪੁਰਾਣੇ ਸੋਲਰ ਸਿਸਟਮ ਨੂੰ ਠੀਕ ਕਰਾਉਣ ਵਾਸਤੇ ਵੀ ਤੁਸੀਂ ਸਾਡੇ ਨਾਲ ਸੰਪਰਕ ਕਰ ਸਕਦੇ ਹੋ। ਜੇਕਰ ਤੁਹਾਨੂੰ ਸਾਡੀ ਇਹ ਵੀਡੀਓ ਜਾਂ ਵੀਡੀਓ 'ਚ ਦਿੱਤੀ ਜਾਣਕਾਰੀ ਚੰਗੀ ਲੱਗੀ ਹੋਵੇ, ਵੀਡੀਓ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਬੈਲ ਆਈਕਨ ਦਾ ਬਟਨ ਦੱਬ ਲਿਓ ਤਾਂ ਕਿ ਆਉਣ ਵਾਲੀਆਂ ਨਵੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਜੁੜੇ ਰਹੋ ਸਾਡੇ ਨਾਲ, ਵੇਂਹਦੇ ਰਹੋ solar technical YouTube channel Punjabi dairyman solar.